ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਅਧੀਨ ਟੈਕਸਟ ਬੁੱਕ ਦਾ ਕੰਮ ਸ਼ੁਰੂ ਕੀਤਾ ਸੀ, ਜਿਹਦੇ ਵਿੱਚ ਆਪਾਂ 1.2 ਅਧਿਆਇ ਹੈ ਜਿਹੜਾ ਉਹ ਸ਼ੁਰੂ ਕੀਤਾ ਹੋਇਆ, ਜਿਹਦੇ ਵਿੱਚ ਆਪਾਂ ਤਿੰਨ ਸਵਾਲ ਕਰ ਲਏ। ਹੁਣ ਆਪਾਂ 4 ਨੰਬਰ ਸਵਾਲ ਤੇ ਆ ਗਏ। ਤਾਂ 4 ਨੰਬਰ ਸਵਾਲ ਤੇ ਕੀ ਕਹਿੰਦਾ ਪਿਆ? ਕਹਿੰਦਾ ਅੰਕਾਂ ਵਿੱਚ ਲਿਖੋ, ਠੀਕ ਹੈ, 1745, 1745। ਤਾਂ ਬੇਟਾ ਆਹ ਆਪਾਂ ਸਾਰਣੀ ਲਿਖ ਲਈ, ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000, ਲੱਖ। 1000, ਤਾਂ ਹਜ਼ਾਰ ਵਾਲੇ ਖਾਨੇ ਦੇ ਵਿੱਚ ਆਪਾਂ 1 ਲਿਖ ਦਿੰਨੇ ਆ, 100 ਵਾਲੇ ਖਾਨੇ ਦੇ ਵਿੱਚ 7, 100, ਦਹਾਈ ਵਾਲੇ 'ਚ ਚੌਕਾ ਤੇ ਇਕਾਈ ਵਾਲੇ ਦੇ ਵਿੱਚ 5 ਆ। ਇਹ ਬਣ ਗਿਆ 1745, ਤਿੰਨ ਬਾਅਦ ਆਪਾਂ ਕੌਮਾ ਲਾਉਂਦੇ ਆ। ਅੱਗੇ ਆ ਗਿਆ 77,077, 77,000। ਆ ਬੇਟਾ ਹਜ਼ਾਰ ਵਾਲਾ ਖਾਨਾ ਹੈਗਾ, 10,000 ਤੇ ਹਜ਼ਾਰ। ਹੁਣ 10,000 ਵਾਲੇ ਖਾਨੇ ਦੇ ਵਿੱਚ ਵੀ ਆਪਾਂ 7 ਲਿਖਾਂਗੇ, ਹਜ਼ਾਰ ਵਾਲੇ ਖਾਨੇ ਦੇ ਵਿੱਚ ਵੀ 7 ਲਿਖਾਂਗੇ, ਕਿਉਂਕਿ 77,000 ਆ। 77, ਸੈਂਕੜਾ ਕੋਈ ਵੀ ਨਹੀਂ ਹੈਗਾ ਬੇਟਾ, ਸੈਂਕੜੇ ਵਾਲੇ ਖਾਨੇ ਦੇ ਵਿੱਚ 0 ਤੇ ਦਹਾਈ ਵਾਲੇ ਖਾਨੇ 'ਚ 7 ਤੇ ਇਕਾਈ ਵਾਲੇ ਖਾਨੇ ਦੇ ਵਿੱਚ 7। ਤਿੰਨ ਤੋਂ ਬਾਅਦ ਕੌਮਾ, ਫਿਰ 2 ਤੋਂ ਬਾਅਦ ਕੌਮਾ। ਆ ਬਣ ਗਿਆ 77,077, ਠੀਕ ਹੈ। ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈਗਾ। ਅੱਗੇ ਆ ਗਿਆ ਬੇਟਾ 90,806। ਤਾਂ 90,806 ਦੇ ਵਿੱਚ ਕੀ ਬਣਦਾ ਪਿਆ ਇਹ ਬੇਟਾ? 10,000 ਵਾਲੇ ਖਾਨੇ ਦੇ ਵਿੱਚ 9 ਤੇ 90,000 ਹੈ ਨਾ, ਹਜ਼ਾਰ ਵਾਲੇ ਖਾਨੇ ਦੇ ਵਿੱਚ 90 ਆ ਗਿਆ, 90,800, 100 ਵਾਲੇ ਖਾਨੇ ਦੇ ਵਿੱਚ 8 ਆ ਗਿਆ ਤੇ ਦਹਾਈ ਵਾਲੇ ਖਾਨੇ ਦੇ ਵਿੱਚ 0 ਤੇ ਇਕਾਈ ਵਾਲੇ ਖਾਨੇ ਦੇ ਵਿੱਚ 6, ਕਿਉਂਕਿ ਦਹਾਈਆਂ 0 ਬਣਦੀਆਂ ਪਈਆਂ। ਅੱਗੇ ਆ ਗਿਆ ਬੇਟਾ 1 ਲੱਖ। ਤਾਂ ਬੇਟਾ ਆਹ ਲੱਖ ਵਾਲਾ ਖਾਨਾ, ਲੱਖ ਵਾਲੇ ਖਾਨੇ ਦੇ ਵਿੱਚ ਆਪਾਂ 1 ਲਿਖ ਦੇਵਾਂਗੇ, ਬਾਕੀ ਸਾਰੇ ਖਾਨਿਆਂ ਦੇ ਵਿੱਚ ਜ਼ੀਰੋਆਂ ਆ ਜਾਣਗੀਆਂ, ਕਿਉਂਕਿ ਇਕੱਲਾ 1 ਲੱਖ ਆ। ਤਿੰਨ ਤੋਂ ਬਾਅਦ ਕੌਮਾ, ਫਿਰ 2 ਤੋਂ ਬਾਅਦ ਕੌਮਾ, ਫਿਰ 2 ਤੋਂ ਬਾਅਦ ਹੈ ਨਹੀਂ ਦੋ ਸੰਖਿਆਵਾਂ। ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000, ਲੱਖ, ਤਾਂ ਇਹ ਬਣ ਗਿਆ 1 ਲੱਖ, ਠੀਕ ਹੈ ਬੇਟਾ। ਹੁਣ ਬੇਟਾ ਆਪਾਂ ਇੱਧਰਲੇ ਪਾਸੇ ਆ ਜਾਂਦੇ ਹਾਂ, 33,875। ਤਾਂ ਬੇਟਾ ਆ ਇੱਥੇ ਮੈਂ ਇਕਾਈ, ਦਹਾਈ, ਸੈਂਕੜਾ ਆ ਸਾਰਣੀ ਲਿਖ ਲਈ ਹੈ, ਠੀਕ ਹੈ, 33,000, ਠੀਕ ਹੈ। ਤਾਂ ਆ 10,000 ਵਾਲੇ ਖਾਨੇ ਦੇ ਵਿੱਚ ਵੀ 3, ਹਜ਼ਾਰ ਵਾਲੇ ਖਾਨੇ ਦੇ ਵਿੱਚ ਵੀ, ਕਿਉਂਕਿ 33,000 ਬਣਦਾ ਪਿਆ ਨਾ, ਆ ਹਜ਼ਾਰ ਤੇ 10,000 ਦਾ ਖਾਨਾ। 875, 875, ਦਹਾਈ ਵਾਲੇ ਖਾਨੇ 'ਚ 7, ਇਕਾਈ ਵਾਲੇ ਖਾਨੇ ਦੇ ਵਿੱਚ 5। ਅੱਗੇ ਆ ਗਿਆ 50,505। ਤਾਂ 50,000 ਇੱਥੇ ਬੇਟਾ ਦਹਾਈ ਵਾਲੇ 10,000 ਵਾਲੇ ਖਾਨੇ 'ਚ 5, ਹਜ਼ਾਰ ਵਾਲੇ ਖਾਨੇ 'ਚ 0, ਇਹ ਬਣ ਗਿਆ 50,000। ਇਹ ਕਿਉਂਕਿ 10,000 ਤੇ 1000 ਟੋਟਲ 50, 10,000 ਵਾਲਾ ਖਾਨਾ ਹੈ। 50,500, ਸੈਂਕੜੇ ਵਾਲੇ ਖਾਨੇ 'ਚ 5, ਦਹਾਈ ਵਾਲੇ ਖਾਨੇ 'ਚ 0, ਇਕਾਈ ਵਾਲੇ ਖਾਨੇ 'ਚ 5, ਤਾਂ ਇਹਨੂੰ ਤਿੰਨਾਂ ਬਾਅਦ ਕੌਮਾ, 50,505 ਬਣ ਗਿਆ। ਅੱਗੇ ਆ ਗਿਆ ਬੇਟਾ 80,880, ਤਾਂ ਇੱਥੇ ਬੇਟਾ 10,000 ਵਾਲੇ ਖਾਨੇ 'ਚ 8, ਇੱਥੇ 0, 80,880। ਲਓ ਬੇਟਾ, ਇਹ ਆਪਾਂ ਰਕਮਾਂ ਲਿਖ ਦਿੱਤੀਆਂ। ਹੁਣ ਬੇਟਾ ਮੇਰਾ ਖਿਆਲ ਆ ਤੁਹਾਨੂੰ ਗੱਲ ਪਤਾ ਲੱਗ ਗਈ, ਕੋਈ ਵੀ ਇਹਦੇ ਵਿੱਚ ਔਖਾ ਕੰਮ ਨਹੀਂ ਹੈਗਾ। ਹੁਣ ਬੇਟਾ ਆਪਾਂ ਆ ਗਏ ਇਸੇ ਅਭਿਆਸ ਦੇ 5 ਨੰਬਰ ਸਵਾਲ ਦੇ ਉੱਤੇ। ਇਹ ਵੀ ਬਹੁਤ ਸੌਖਾ ਹੈਗਾ ਬੇਟਾ। ਕਹਿੰਦਾ ਹੇਠ ਲਿਖੀਆਂ ਸੰਖਿਆਵਾਂ ਦੀ ਅਗੇਤਰ ਸੰਖਿਆ ਲਿਖੋ। ਅਗੇਤਰ ਸੰਖਿਆ ਬੇਟਾ ਅਸੀਂ ਹਰ ਸੰਖਿਆ ਦੇ ਵਿੱਚ ਇੱਕ ਜੋੜ ਕੇ ਲਿਖ ਦਿੰਨੇ ਆ, ਤਾਂ ਇਹ 998 ਜਮ੍ਹਾਂ 1, ਇਹ ਬਣ ਗਈ ਅਗੇਤਰ ਸੰਖਿਆ 999। ਠੀਕ ਹੈ ਬੇਟਾ, ਤੁਸੀਂ ਮੂੰਹ ਜ਼ਬਾਨੀ ਜੋੜ ਲੈਣਾ ਆ। ਇਕਾਈ, ਦਹਾਈ, ਸੈਂਕੜਾ 48,675 ਹੈ। ਇਹਦੇ ਵਿੱਚ ਜਦੋਂ ਆਪਾਂ ਇੱਕ ਜੋੜ ਦੇਵਾਂਗੇ, ਇਹ ਬਣ ਜੂ 48,676, 48,676। ਇਸੇ ਤਰ੍ਹਾਂ ਬੇਟਾ ਇਹਦੇ ਵਿੱਚ ਵੀ ਆਪਾਂ ਇੱਕ ਜੋੜ ਦੇਵਾਂਗੇ। ਇਹ ਹੈਗਾ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, 10,000, ਇਹ ਬਣ ਜੂਗਾ 10,001। ਠੀਕ ਹੈ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, 10,001। ਤਾਂ ਆਹ ਹੈਗਾ ਬੇਟਾ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, 40,009, ਇਹਦੇ ਵਿੱਚ ਆਪਾਂ ਇੱਕ ਜੋੜ ਦੇਵਾਂਗੇ, ਇਹ ਬਣ ਜੂਗਾ 40,010। ਤੁਸੀਂ ਜਦੋਂ ਜੋੜੋਗੇ ਤਾਂ ਇਹ ਬਣ ਜੂ 40,010। ਠੀਕ ਹੈ ਬੇਟਾ, ਤਾਂ ਆਹ ਹਜ਼ਾਰ ਵਾਲਾ ਕਾਲਮ ਆ, ਤਿੰਨ ਪਹਿਲੇ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ। ਸਿਮੀਲਰਲੀ ਬੇਟਾ ਇਹਦੇ ਵਿੱਚ ਵੀ ਅਸੀਂ ਇੱਕ ਜੋੜ ਦੇਵਾਂਗੇ। ਇਹ ਹੈਗਾ 2018 ਤੇ ਇੱਕ ਜੋੜ ਕੇ ਅਗੇਤਰ ਸੰਖਿਆ ਬਣ ਜੂ 2019। ਠੀਕ ਹੈ ਬੇਟਾ, ਇਸੇ ਤਰ੍ਹਾਂ ਆ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, 99,999। ਜਦੋਂ ਬੇਟਾ ਇਹਦੇ ਵਿੱਚ ਆਪਾਂ ਇੱਕ ਜੋੜਾਂਗੇ ਤਾਂ ਇਹ ਬਣ ਜੂਗਾ 1 ਲੱਖ। ਇਹ ਬਿੰਦੀਆਂ ਦਾ ਧਿਆਨ ਰੱਖਣਾ, 9 ਤੇ 1 10। ਬਸ ਬੇਟਾ ਨਾਲ ਜੋੜ ਦਾ ਕੰਸੈਪਟ ਕਲੀਅਰ ਹੋ ਜੂਗਾ, ਨਾਲੇ ਤੁਹਾਨੂੰ ਅਗੇਤਰ ਸੰਖਿਆ ਦਾ ਕੰਸੈਪਟ ਆ ਜਿਹੜਾ ਉਹ ਕਲੀਅਰ ਹੋ ਗਿਆ। ਤਾਂ ਬੇਟਾ ਅੱਗੇ ਆ ਗਿਆ ਇਸੇ ਸੈੱਟ ਦਾ 6 ਨੰਬਰ ਸਵਾਲ ਇਸੇ ਅਭਿਆਸ ਦਾ। ਤਾਂ ਇਹ ਵੀ ਬੜਾ ਸੌਖਾ ਹੈਗਾ ਆ। ਕਹਿੰਦਾ ਇਹਦੀ ਪਿਛੇਤਰ ਸੰਖਿਆ, ਪਿਛੇਤਰ ਸੰਖਿਆ ਇੱਕ ਘਟਾਓ ਕਰਕੇ ਲਿਖਣੀ ਹੈ ਪੁੱਤ। ਜਦੋਂ ਆਪਾਂ ਇਹਦੇ ਚੋਂ ਇੱਕ ਘਟਾ ਦਾਂਗੇ ਬੇਟਾ, ਤਾਂ ਇਹ 28 24,855, ਇਹ ਬਣ ਜਾਣੀ 24,854। ਠੀਕ ਹੈ ਬੇਟਾ, ਫਿਰ ਇਹ 50,000 ਹੈ, ਤਾਂ ਇਹਦੇ ਵਿੱਚੋਂ ਇੱਕ ਘਟਾਵਾਂਗੇ ਬੇਟਾ, ਤੁਸੀਂ ਰਫ ਤੇ ਘਟਾ ਕੇ 49,999, ਠੀਕ ਹੈ ਬੇਟਾ। ਤਾਂ ਇਸੇ ਤਰ੍ਹਾਂ ਹੀ 99,999 ਜਦੋਂ ਆਪਾਂ ਇੱਕ ਜੋੜਾਂਗੇ ਇਹਦੇ, ਸੌਰੀ, ਇੱਕ ਘਟਾਓ ਕਰਾਂਗੇ ਬੇਟਾ, ਕਿਉਂਕਿ ਪਿਛੇਤਰ ਸੰਖਿਆ ਪਿਛੇਤਰ ਇੱਕ ਘਟਾਓ ਕਰਕੇ ਆਉਂਦੀ ਹੈ, ਠੀਕ ਹੈ, ਇਹ ਧਿਆਨ ਰੱਖਣਾ। ਤਾਂ ਇਹ ਬਣ ਗਿਆ 99,998, ਠੀਕ ਹੈ ਬੇਟਾ। ਇਧਰੋਂ ਵੀ ਜਦੋਂ ਅਸੀਂ ਇੱਕ ਘਟਾ ਦੇਵਾਂਗੇ 23,456, ਤਾਂ ਇਹ ਬਣ ਜੂਗਾ 23,455। ਬਸ ਬੇਟਾ ਇੱਕ ਘਟ ਜਾਣਾ। ਇਸੇ ਤਰ੍ਹਾਂ ਇਹਦੇ ਵਿੱਚੋਂ ਵੀ ਜਦੋਂ ਬੇਟਾ ਆਪਾਂ ਇੱਕ ਘਟਾ ਦਾਂਗੇ, 39,999 ਆ, ਇਹ ਬਣ ਜੂ 39,998। ਸਿਮੀਲਰਲੀ ਬੇਟਾ ਇਹਦੇ ਵਿੱਚੋਂ ਵੀ ਜਦੋਂ ਆਪਾਂ ਇੱਕ ਘਟਾਵਾਂਗੇ ਤਾਂ ਇਹ ਬਣ ਜੂਗਾ 79,890 ਹੈ, ਇਹ ਬਣ ਜੂ 79,899, ਠੀਕ ਹੈ ਬੇਟਾ। ਤਾਂ ਸੋ ਬੇਟਾ ਇਹ ਸੀਗਾ ਇਹਦਾ ਸਵਾਲ ਨੰਬਰ 6। ਤੇ ਇਹ ਬਾਕੀ ਜਿਹੜੇ ਅਗਲੇ ਸਵਾਲ ਜਿਹੜੇ ਹੈਗੇ ਇਸ ਨੰਬਰੀ ਦੇ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।